ਦੁਨੀਆ ਭਰ ਵਿੱਚ ਵਸਦੇ ਸਿੱਖ ਜਗਤ, ਸਿੱਖ ਕੌਮ ਨੂੰ ਅਤੇ ਉਹਨਾਂ ਸਾਰਿਆਂ ਭਾਈਚਾਰਿਆਂ ਨੂੰ ਜੋ ਸਿੱਖ ਸੰਘਰਸ਼ ਦੇ ਸੱਚ ਨੂੰ ਆਪਣੀਆਂ ਪਵਿੱਤਰ ਭਾਵਨਾਵਾਂ ਨਾਲ ਦੇਖਦੇ ਹਨ, ਉਹਨਾਂ ਸਭ ਭੈਣਾਂ, ਭਰਾਵਾਂ, ਮਾਵਾਂ, ਬਜ਼ੁਰਗਾਂ, ਵੀਰਾਂ, ਬੱਚਿਆਂ ਨੂੰ ਦੁਆ ਸਲਾਮ ਦੇ ਨਾਲ ਨਾਲ ਗੁਰੂ ਸਾਹਿਬਾਂ ਦੀ ਬਖਸ਼ੀ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਕਰਨੀ ਹੈ ਕਿ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਆਪਣੇ ਯਾਰਾਂ, ਦੋਸਤਾਂ, ਭੈਣਾਂ, ਭਰਾਵਾਂ, ਆਪਣੇ ਜਾਣੂਆਂ ਨੂੰ ਇਹ ਪੋਸਟਾਂ ਉਹਨਾਂ ਨਾਲ ਸਾਂਝੀਆਂ ਕਰੋ, ਸ਼ੇਅਰ ਕਰੋ। ਇਹ ਸਾਡੀ ਤੁਹਾਡੀ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਹੈ। ਮੈਂ ਆਪਣੀ ਜ਼ਿੰਮੇਵਾਰੀ ਤਨੋਂ ਮਨੋਂ ਨਿਭਾ ਰਿਹਾ ਤੇ ਨਿਭਾਵਾਂਗਾ, ਤੁਸੀਂ ਆਪਣੇ ਫਰਜ਼ ਨੂੰ ਪਛਾਣੋ। ਅੱਜ ਪੰਜ ਜੂਨ, ਜੋ ਇੱਕ ਜੂਨ ਤੋਂ ਲੈ ਕੇ ਤੇ ਛੇ ਜੂਨ ਤੱਕ ਸਿੱਖ ਕੌਮ ਲਈ ਇੱਕ ਵੱਡਾ ਘੱਲੂਘਾਰਾ ਦਿਵਸ ਹੈ। ਉਸ ਘੱਲੂਘਾਰੇ ਦੀ ਯਾਦ ਵੀ ਅਸਾਂ ਆਪਣੇ ਹਿਰਦਿਆਂ 'ਚ ਰੱਖਣੀ ਹੈ ਤੇ ਇਕਤਾਲੀ ਸਾਲਾਂ ਬਾਅਦ ਸਿੱਖ ਕੌਮ ਅੱਜ ਕਿੱਥੇ ਖੜ੍ਹੀ ਹੈ, ਸੰਸਾਰ ਵਿੱਚ ਇਸ ਦੀ ਕੀ ਸਥਿਤੀ ਹੈ, ਅਜੋਕੀਆਂ ਸਮੀਕਰਨਾਂ ਦੇ ਮੱਦੇਨਜ਼ਰ ਸਾਡਾ ਭਵਿੱਖ ਕੀ ਹੈ, ਇਸ ਨਾਲ ਸੰਬੰਧਿਤ ਆਪਾਂ ਅਕਸਰ ਗੱਲਾਂ ਬਾਤਾਂ ਕਰਦੇ ਹਾਂ। ਅੱਜ ਦੀ ਇੱਕ ਜ਼ਰੂਰੀ ਖਬਰ ਹੈ, ਅਮਰੀਕਾ ਦੀ ਇੱਕ ਅਦਾਲਤ ਨੇ ਇੱਕ ਭਾਰਤੀ ਅੱਤਵਾਦੀ ਨੂੰ ਸਜ਼ਾ ਸੁਣਾਈ ਹੈ। ਮੈਂ ਅੱਤਵਾਦੀ ਸ਼ਬਦ ਭਾਰਤੀ ਬਿਰਤਾਂਤਾਂ ਦੇ ਕੁਫਰ ਤੋਂ ਪ੍ਰਭਾਵਿਤ ਹੋ ਕੇ ਨਹੀਂ ਵਰਤਿਆ, ਨਾ ਹੀ ਕਿਸੇ ਕੌਮ ਜਾਂ ਕਿਸੇ ਭਾਈਚਾਰੇ ਜਾਂ ਧਰਮ ਦੇ ਲੋਕਾਂ ਨਾਲ ਸੰਬੰਧਿਤ ਸਾਡੇ ਅੰਦਰ ਕੋਈ ਨਫ਼ਰਤ ਉਬਾਲੇ ਮਾਰ ਰਹੀ ਹੈ। ਮੈਂ ਅੱਤਵਾਦੀ ਸ਼ਬਦ ਆਪਣੇ ਅੰਤਰ ਆਤਮਾ ਦੇ ਸਨਮੁਖ ਹੋ ਕੇ ਸੱਚ ਬੋਲਦਿਆਂ ਕਹਿਣ ਦੀ ਕੋਸ਼ਿਸ਼ ਕਰ ਰਿਹਾ। ਇਹ ਅੱਤਵਾਦੀ ਕਿਵੇਂ ਹੈ, ਇਸ ਦਾ ਵੇਰਵਾ ਵੀ ਨਾਲ ਨਾਲ ਆਪਾਂ ਤੁਹਾਨੂੰ ਦੱਸਾਂਗੇ। ਇਸ ਭਾਰਤੀ ਅੱਤਵਾਦੀ ਦੀ ਉਮਰ ਉਣੰਜਾ ਸਾਲ, ਜੋ ਗੁਜਰਾਤ ਨਾਲ ਸੰਬੰਧ ਰੱਖਦਾ ਹੈ। ਇਸ ਦਾ ਨਾਮ ਹੈ ਭੂਸ਼ਣ ਅਠਾਵਲੇ, ਜੋ ਇੱਕ ਅਮਰੀਕਨ ਸਟੇਟ ਟੈਕਸਾਸ ਦੀ ਰਾਜਧਾਨੀ ਡੈਲਸ ਦਾ ਵਾਸੀ ਹੈ। ਇਸ ਦੀਆਂ ਕਾਲੀਆਂ ਕਰਤੂਤਾਂ ਦਾ ਸੰਖੇਪ ਵੇਰਵਾ ਇਹ ਹੈ, ਇਹ ਫੋਨ ਉੱਤੇ ਸਿੱਖਾਂ ਨੂੰ, ਸਿੱਖ ਪਰਿਵਾਰਾਂ ਨੂੰ ਧਮਕੀਆਂ ਦਿੰਦਾ ਸੀ ਤੇ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰਕੇ ਸਿੱਖਾਂ ਖਿਲਾਫ ਨਫ਼ਰਤੀ ਜ਼ਹਿਰ ਅਕਸਰ ਉਗਲਦਾ ਸੀ। ਖਾਸ ਕਰਕੇ khalistan ਲਈ ਕੰਮ ਕਰਦੇ ਪਰਿਵਾਰਾਂ, ਕੰਮ ਕਰਦੀਆਂ ਜਥੇਬੰਦੀਆਂ ਨਾਲ ਸੰਬੰਧਿਤ ਲੋਕਾਂ ਨੂੰ, ਪਰਿਵਾਰਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੰਦਾ ਸੀ। ਸ਼ਿਕਾਇਤ ਦਰਜ ਕਰਾਉਣ ਤੋਂ ਬਾਅਦ ਜਦ ਇਹ ਪੁਲਿਸ ਦੇ ਸ਼ਿਕੰਜੇ ਚੜ੍ਹਿਆ ਅਤੇ ਅਦਾਲਤ ਦੀ ਘੜੀਸੋ ਘੜੀਸੀ ਦੇ ਵਿੱਚ ਇਸ ਨੂੰ ਇੱਕ ਦੋ ਦਿਨ ਪਹਿਲਾਂ ਛੱਬੀ ਮਹੀਨਿਆਂ ਦੀ ਕੈਦ ਸੁਣਾਈ ਗਈ ਹੈ, ਯਾਨੀ ਕਿ ਦੋ ਸਾਲ ਤੇ ਦੋ ਮਹੀਨੇ। ਹੁਣ ਇਹ ਭਾਰਤੀ ਗੁਜਰਾਤੀ ਅੱਤਵਾਦੀ ਯਕੀਨਨ ਜੇਲ੍ਹ ਦੇ ਵਿੱਚ ਬਹਿ ਕੇ ਗੀਤਾ ਦਾ ਪਾਠ ਤਾਂ ਕਰੇਗਾ ਕਰੇਗਾ। ਇੱਕ ਖਬਰ ਹੋਰ ਸਿੱਖ ਸੰਘਰਸ਼ ਨਾਲ ਸੰਬੰਧਿਤ ਹੈ। ਅਮਰੀਕਾ ਦੀ ਕੈਲੀਫੋਰਨੀਆ ਸਟੇਟ ਦੇ ਵਿੱਚ ਫਰੀਮੌਂਟ ਸ਼ਹਿਰ ਦੇ ਵਿੱਚ ਗੁਰਦੁਆਰੇ ਦਾ ਨਾਮ ਵੀ ਗੁਰਦੁਆਰਾ ਫਰੀਮੌਂਟ ਉਸ ਨੂੰ ਕਹਿੰਦੇ ਨੇ। ਉੱਥੋਂ ਦੀ ਕਮੇਟੀ ਨੇ ਇੱਕ ਹਿੰਦੂ ਜਥੇਬੰਦੀ, ਅਮਰੀਕਨ ਹਿੰਦੂ ਫਾਊਂਡੇਸ਼ਨ ਉਸ ਦਾ ਨਾਮ ਹੈ, ਉਹਨਾਂ ਦਾ ਵੀ ਕੰਮ ਇਹੋ ਜਿਹਾ ਹੀ ਹੈ ਕਿ ਉਹ ਅੱਤਵਾਦੀ ਕਾਰਵਾਈਆਂ ਦੇ ਵਿੱਚ ਉਹ ਰੱਜ ਕੇ ਹਿੱਸਾ ਲੈਂਦੇ ਨੇ, ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦੇ ਨੇ। ਈਵਨ ਸਿੱਖਾਂ ਦੇ ਕਤਲਾਂ ਦੇ ਵਿੱਚ ਵੀ ਉਹਨਾਂ ਦੇ ਜਾਣਕਾਰੀਆਂ ਦੇਣ ਦਾ ਉਹਨਾਂ ਦਾ ਵੱਡਾ ਹੱਥ ਹੈ। ਸਿੱਖਾਂ ਦੇ ਕੋਲੋਂ ਫਿਰੌਤੀਆਂ ਲੈਣੀਆਂ, ਸਿੱਖ ਵਪਾਰੀਆਂ ਨੂੰ ਗੋਲੀਆਂ ਮਰਵਾਉਣੀਆਂ ਤੇ ਉਹਨਾਂ ਕੋਲ ਪੈਸੇ ਲੈਣੇ ਇਹਨਾਂ ਦਾ ਮੁੱਖ ਕੰਮ ਹੈ। ਭਾਰਤੀ ਏਜੰਡੇ ਦਾ ਰੱਜ ਕੇ ਪ੍ਰਚਾਰ ਕਰਦੇ ਨੇ, ਪਰ ਕਹਿੰਦੇ ਨੇ ਵੀ ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਊਗੀ। ਇੱਕ ਦਿਨ ਸਾਧ ਦਾ ਤੇ ਸੌ ਦਿਨ ਚੋਰ ਦਾ, ਚੋਰ ਕਿਸੇ ਨਾ ਕਿਸੇ ਦਿਨ ਅੜਿੱਕੇ ਤਾਂ ਚੜ੍ਹਦਾ ਹੀ ਹੈ। ਇਹਨਾਂ ਦੀਆਂ ਹੋਛੀਆਂ ਤੇ ਕਾਲੀਆਂ ਕਰਤੂਤਾਂ ਦੇ ਖਿਲਾਫ ਫਰੀਮੰਟ ਗੁਰਦੁਆਰੇ ਦੀ ਕਮੇਟੀ ਅੱਕੀ ਥੱਕੀ ਨੇ ਹਾਰ ਕੇ ਪੁਲਿਸ ਕੋਲ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ ਹੈ। ਇਹ ਐਫ ਆਈ ਆਰ ਦਰਜ ਕਰਵਾਉਣ ਦੇ ਪਿੱਛੇ ਜਿਹੜਾ ਇਰਾਦਾ ਹੈ, ਉਹ ਅਮਰੀਕਨ ਸਰਕਾਰ ਦੇ ਕਾਨੂੰਨੀ ਢਾਂਚੇ ਦੇ ਨਿਆਂਇਕ ਪ੍ਰਬੰਧ ਵੱਲੋਂ ਆਪਣੇ ਲੋਕਾਂ ਦੀ ਸੁਰੱਖਿਆ ਨਾਲ ਸੰਬੰਧਿਤ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਸਬੰਧ ਵਿੱਚ ਬਣੇ ਹੋਏ ਕਾਨੂੰਨ ਨੂੰ ਜਾਂ ਉਸ ਕਾਨੂੰਨ ਦਾ ਲੋਕਾਂ ਨੂੰ ਲਾਭ ਮਿਲੇ, ਅਮਰੀਕਾ ਦੇ ਪੁਲਿਸ ਅਧਿਕਾਰੀਆਂ ਵੱਲੋਂ ਇਸ ਦਾ ਪ੍ਰਚਾਰ ਕੀਤਾ ਗਿਆ। ਨੰਬਰ ਟੈਲੀਵਿਜ਼ਨਾਂ ਉੱਤੇ ਵੀ ਦਿੱਤੇ ਗਏ ਕਿ ਜਿਸ ਨੂੰ ਕੋਈ ਵੀ ਸਮੱਸਿਆ ਹੈ, ਜੇ ਕਿਸੇ ਨੂੰ ਕੋਈ ਧਮਕੀ ਮਿਲਦੀ ਹੈ ਕਿਸੇ ਵੀ ਪ੍ਰਕਾਰ ਦੀ, ਉਹ ਉਹਨਾਂ ਨੇ ਇੱਕ ਨੰਬਰ ਜਾਰੀ ਕੀਤਾ ਸੀ ਤੇ ਉਸ ਉੱਤੇ ਆਪਣੀ ਸ਼ਿਕਾਇਤ ਦਰਜ ਕਰਵਾਓ। ਅਤੇ ਉਹਨਾਂ ਨੇ ਫਰੀਮੰਟ ਗੁਰਦੁਆਰਾ ਦੀ ਕਮੇਟੀ ਨੇ ਸ਼ਿਕਾਇਤ ਦਰਜ ਕਰਾਈ ਅਤੇ ਹੁਣ ਅਦਾਲਤ ਨੇ ਇਹਨਾਂ ਨੂੰ ਸੰਮਣ ਜਾਰੀ ਕਰ ਦਿੱਤੇ ਹਨ ਵੀ ਕਾਕਾ ਜੀ ਆਓ, ਹਾਜ਼ਰ ਹੋ। ਹੁਣ ਇਹਨਾਂ ਮਹਾਨ ਭਾਰਤੀ ਭਗਤਾਂ ਨੂੰ ਕੇਸ ਲੜਨ ਵਾਸਤੇ ਪੈਸੇ ਚਾਹੀਦੇ ਹਨ ਤੇ ਪੈਸੇ ਇਹਨਾਂ ਦੇ ਕੋਲ ਹੈ ਨਹੀਂ, ਕਿਉਂਕਿ ਮੁੱਢ ਕਦੀਮਾ ਸਦੀਆਂ ਤੋਂ ਇਹਨਾਂ ਦਾ ਸੁਭਾਅ ਹੈ ਨਾ ਕਿ ਲੁੱਟ ਮਾਰ ਕਰਕੇ ਖਾਣਾ, ਦੂਜਿਆਂ ਦੀ ਧਰਤੀ ਜ਼ਮੀਨ ਦੱਬਣੀ, ਦੂਸਰਿਆਂ ਦੇ ਪਾਣੀ ਖੋਹ ਕੇ ਆਪਣੀਆਂ ਪੈਲੀਆਂ 'ਚ ਸਿੱਟਣਾ। ਹੁਣ ਇਹ ਆਪਣੇ ਭਾਈਚਾਰੇ ਤੋਂ ਪੈਸੇ ਇਕੱਠੇ ਕਰਨ ਤੇ ਉਗਰਾਹੀਆਂ ਕਰਨ ਵਾਸਤੇ ਬਾਹਰ ਨਿਕਲੇ ਨੇ। ਇਸ ਤੋਂ ਪਹਿਲਾਂ ਕਿ ਉਗਰਾਹੀਆਂ ਦਾ ਟੋਕਰਾ ਫੜ ਕੇ ਬਾਹਰ ਨਿਕਲਦੇ, ਪਿਛਲੇ ਲੰਬੇ ਅਰਸੇ ਤੋਂ ਇਹ ਸਿੱਖਾਂ ਖਿਲਾਫ ਇੱਕੋ ਹੀ ਜ਼ਹਿਰ ਉਗਲਦੇ ਨੇ ਕਿ ਖਾਲਿਸਤਾਨੀ ਪੈਸੇ ਇਕੱਠੇ ਕਰ ਰਿਹਾ। ਖਾਲਿਸਤਾਨੀ ਪੈਸੇ ਤਾਂ ਇਕੱਠੇ ਕਰਦੇ ਹਨ ਕਿ ਖਾਲਿਸਤਾਨੀਆਂ ਦੀ ਜ਼ਮੀਨ ਤੁਸਾਂ ਦੱਬੀ ਹੋਈ ਹੈ Punjab 'ਚ, ਉਹਨਾਂ ਦੇ ਪਾਣੀ, ਉਹਨਾਂ ਦੇ ਵਿੱਦਿਆ ਦਾ ਸਿਸਟਮ, ਹਰੇਕ ਚੀਜ਼ ਤੁਸਾਂ ਦੱਬੀ ਹੋਈ ਹੈ, ਇਸ ਕਰਕੇ ਲੜ ਰਹੇ ਨੇ ਤਾਂ ਉਹਨਾਂ ਨੂੰ ਤਾਂ ਪੈਸਿਆਂ ਦੀ ਜ਼ਰੂਰਤ ਹੈ। ਜਦੋਂ ਕਿ ਇਹਨਾਂ ਪਿੱਛੇ ਭਾਰਤ ਦੀ ਇੱਕ ਸਟੇਟ ਖੜ੍ਹੀ ਹੈ, ਤਾਂ ਹੁਣ ਇਹਨਾਂ ਕੋਲ ਪੈਸੇ ਕਿਉਂ ਨਹੀਂ ਹੈਗੇ? ਕੀ ਅਸੀਂ ਹੁਣ ਕਹਿ ਸਕਦੇ ਹਾਂ ਨਾ ਕਿ ਇਹਨਾਂ ਲੋਕਾਂ ਨੇ ਫੰਡ ਇਕੱਠਾ ਕਰਨ ਦਾ ਇੱਕ ਢੋਂਗ ਰਚਿਆ? ਬਾਬਾ ਨਾਨਕ ਸਾਹਿਬ ਪੁਕਾਰ ਪੁਕਾਰ ਕਹਿੰਦਾ ਹੈ, ਮਨੁੱਖਾ ਨਾ ਬੀਜ, ਨਾ ਬੀਜ, ਨਾ ਬੀਜ, ਇਹ ਜੋ ਤੂੰ ਬੀਜ ਰਿਹਾ ਤੈਨੂੰ ਖਾਣਾ ਪੈਣਾ। ਔਰ ਹੁਣ ਸਮਾਂ ਇਹਨਾਂ ਦੇ ਸਿਰ ਦੇ ਉੱਤੇ ਕੂਕਾਂ ਮਾਰਨ ਲੱਗਿਆ ਕਿ ਹੁਣ ਉਹ ਜੋ ਇਹਨਾਂ ਨੇ ਬੀਜਿਆ ਨਾ, ਉਹ ਪਰਮੇਸ਼ਰ ਨੇ ਤੁੰਨ ਤੁੰਨ ਕੇ ਹੁਣ ਇਹਨਾਂ ਦੇ ਮੂੰਹ ਦੇ ਵਿੱਚ ਵਾਪਸ ਧੱਕਣਾ। ਹੁਣ ਇਹ ਭਾਰਤੀ ਭਗਤ ਉਗਰਾਹੀਆਂ ਉੱਤੇ ਨਿਕਲੇ ਨੇ, ਜੋ ਕਦੇ ਸਿੱਖਾਂ ਉੱਤੇ ਦੋਸ਼ ਲਾਉਂਦੇ ਸੀ ਕਿ ਖਾਲਿਸਤਾਨੀ ਫੰਡ ਇਕੱਠਾ ਕਰ ਰਹੇ ਨੇ, ਅੱਜ ਖੁਦ ਫੰਡ ਇਕੱਠਾ ਕਰਨ ਦੀ ਨੌਬਤ ਆ ਗਈ ਨਾ। ਇਹਨਾਂ ਨੇ ਵੀ ਸ਼ੋਲੇ ਫਿਲਮ ਦੇ ਗੱਬਰ ਵਾਂਗੂ ਪੂਰਾ ਗੰਦ ਪਾਇਆ ਹੋਇਆ ਸੀ। ਬਸੰਤੀ ਨਾਚ, ਅਗਰ ਤੁਮ ਨਾਚਨਾ ਛੋੜ ਦੋਗੀ ਤਾਂ ਮੈਂ ਗੋਲੀ ਮਾਰ ਦੂੰਗਾ। ਗੋਲੀਆਂ ਖਾਣ ਦੇ ਟਾਈਮ ਆ ਗਏ। ਮੈਂ ਇਹ ਦੱਸ ਰਿਹਾ ਕਿ ਸਿੱਖਾਂ ਦੀ ਭਾਰਤ ਵਿੱਚ ਕੋਈ ਸੁਣਵਾਈ ਨਹੀਂ। ਅਸੀਂ ਹੁਣ ਚਾਹੁੰਦੇ ਵੀ ਨਹੀਂ ਕਿ ਸਾਡੀ ਇਹ ਸੁਣਵਾਈ ਕਰਨ, ਨਾ ਸਾਨੂੰ ਇਹਨਾਂ ਦੀ ਸੁਣਵਾਈਆਂ ਦੀ ਜ਼ਰੂਰਤ ਹੈ। ਪਰ ਅਮਰੀਕਾ ਦੇ ਵਿੱਚ ਸਿੱਖਾਂ ਦੀ ਅੱਜ ਪੂਰੀ ਤਰ੍ਹਾਂ ਡੰਕਾ ਵੱਜਦਾ ਹੈ। ਇਸ ਡੰਕੇ ਦੇ ਪਿੱਛੇ ਇੱਕੋ ਇੱਕ ਚੀਜ਼ ਹੈ, ਇਮਾਨਦਾਰੀ, ਨੇਕਨੀਤੀ ਤੇ ਸੱਚ ਪੱਲੇ ਹੈ। ਜੇ ਅਮਰੀਕਾ ਦੇ ਉੱਤੇ ਕਿਸੇ ਵੀ ਸਟੇਟ ਦੇ ਵਿੱਚ ਕੋਈ ਆਫਤ ਆਉਂਦੀ ਹੈ ਤਾਂ ਸਿੱਖ ਪੁੱਜ ਕੇ ਉੱਥੇ ਮਦਦ ਕਰਨ ਲਈ ਪਹੁੰਚਦੇ ਨੇ। ਅਗਾਂਹ ਵੀ ਜੇ ਜ਼ਰੂਰਤ ਪਈ ਤਾਂ ਹਮੇਸ਼ਾ ਪੁੱਜਦੇ ਰਹਿਣਗੇ। ਹੁਣ ਆਪਾਂ ਜਿਹੜੀ ਅਗਲੀ ਗੱਲ ਕਰਨ ਲੱਗੇ ਹਾਂ, ਉਹ ਉੱਨੀ ਸੌ ਚੁਰਾਸੀ ਵਿੱਚ ਹੋਏ ਦਰਬਾਰ ਸਾਹਿਬ ਦੇ ਹਮਲੇ ਨਾਲ ਸੰਬੰਧਿਤ ਹੈ। ਸੁਣਨਾ ਬੰਦ ਕਰਕੇ ਭੱਜਣ ਦੀ ਕਾਹਲ ਨਾ ਜੇ ਕਰਿਓ। ਸਾਡੇ ਅੱਜ ਦੇ ਜਿੰਨੇ ਵੀ ਦੁੱਖ ਨੇ, ਜਿੰਨੀਆਂ ਵੀ ਪਰੇਸ਼ਾਨੀਆਂ ਦੇ ਵਿੱਚ ਅੱਜ ਸਿੱਖ ਕੌਮ ਜੂਝ ਰਹੀ ਹੈ, ਇਸ ਦੀ ਵਜ੍ਹਾ ਇੱਕੋ ਇੱਕ ਹੈ ਕਿ ਅਸੀਂ ਗੁਰਬਾਣੀ ਨਾਲੋਂ ਟੁੱਟੇ ਹਾਂ। ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਛੇ ਜੂਨ ਨੂੰ ਸੰਤ ਜਰਨੈਲ ਸਿੰਘ, ਬਾਬਾ ਠਾਰਾ ਸਿੰਘ, ਭਾਈ ਅਮਰੀਕ ਸਿੰਘ, ਸਰਦਾਰ ਜਨਰਲ ਸੁਬੇਗ ਸਿੰਘ ਜੀ ਸ਼ਹੀਦ ਹੋ ਗਏ ਸਨ। ਕੀਰਤਨ ਵੀ ਤਕਰੀਬਨ ਤਕਰੀਬਨ ਚੱਲਦਾ ਰਿਹਾ ਤੇ ਕੀਰਤਨ ਕਰਨ ਵਾਲੇ ਜਥੇ ਵੀ ਸ਼ਹੀਦ ਹੋਏ। ਬਿਲਕੁਲ ਉਹੀ ਸਥਿਤੀ ਸੀ, ਖੂਨ ਕੇ ਸੁਹਲੇ ਗਾਵੀ ਹੈ ਨਾਨਕ ਰਤ ਕਾ ਕੁੰਗੂ ਪਾਏ ਵੇ ਲਾਲੋ। ਇਸ ਨਾਲੋਂ ਵੀ ਭਿਆਨਕ ਸਥਿਤੀ ਸੀ ਦਰਬਾਰ ਸਾਹਿਬ ਜੀ ਦੇ ਅੰਦਰ।
ਬੇਸ਼ੱਕ ਕੀਰਤਨ ਚੱਲਦਾ ਰਿਹਾ, ਜੰਗ ਹੁੰਦੀ ਰਹੀ, ਤੋਪਾਂ ਦੀ ਗੜਗੜਾਹਟ ਅਤੇ ਗੋਲੀਆਂ ਦੀ ਤੜ-ਤੜ ਵਿੱਚ ਇਹਨਾਂ ਡਰਾਵਣੇ ਦ੍ਰਿਸ਼ਾਂ ਦੇ ਵਿੱਚ ਵੀ ਗੁਰੂ ਕੇ ਕੀਰਤਨੀਏ ਕੀਰਤਨ ਕਰਦੇ ਰਹੇ ਤੇ ਗੁਰੂ ਦੇ ਲਾਡਲੇ ਸੂਰਮੇ ਜੰਗ ਵਿੱਚ ਲੜਦੇ ਰਹੇ। ਇਹ ਕਲਪਨਾ ਕਿਤੇ ਆਪਣੇ ਦਿਮਾਗ ਵਿੱਚ ਅਸੀਂ ਕਰਕੇ ਦੇਖੀਏ, ਸਰਸਾ ਪਾਰ ਕੀਤੀ, ਜੰਗ ਵੀ ਜਾਰੀ ਹੈ, ਹਮਲੇ ਵੀ ਜਾਰੀ ਹਨ, ਪਰ ਗੁਰੂ ਸਾਹਿਬ ਆਸਾ ਦੀ ਵਾਰ ਦਾ ਰਾਗ ਛੇੜ ਕੇ ਬਹਿ ਗਏ। ਕੀ ਇਹ ਸਥਿਤੀ ਉਸ ਨਾਲ ਮਿਲਦੀ ਜੁਲਦੀ ਨਹੀਂ? ਆਪਣੇ ਮਨ ਦੇ ਵਿੱਚ ਕਲਪਨਾ ਕਰਕੇ ਦੇਖੋ, ਇੱਕ ਬੰਨੇ ਤੋਪਾਂ, ਟੈਂਕ ਇਮਾਰਤਾਂ ਦੀ ਤਬਾਹੀ ਕਰਨ ਲੱਗੀਆਂ ਹੋਈਆਂ ਨੇ, ਚਾਰ ਚਫੇਰੇ ਉੱਠਦਾ ਧੂੰਆਂ, ਚਾਰ ਚਫੇਰੇ ਉੱਠਦੀਆਂ ਅੱਗ ਦੀਆਂ ਲਾਟਾਂ, ਜਿਸ ਵਿੱਚ ਭਾਰਤ ਦਾ ਹਿੰਦੁਸਤਾਨੀ, ਮੈਂ ਕਹਿੰਦਾ ਹਿੰਦੂ ਸ਼ੈਤਾਨੀ, ਇਹ ਹਿੰਦੁਤਵਾ ਦਾ ਸ਼ੈਤਾਨ ਉੱਥੇ ਮਹਿਖਾਸੁਰ ਦੈਂਤ ਵਾਂਗੂ ਨੱਚਣ ਲੱਗਾ ਹੈ। ਪਰ ਉਸ ਧੂੰਏ ਅਤੇ ਹਨੇਰੇ ਅਤੇ ਲਹੂ ਦੀਆਂ ਮਿੱਝਾਂ ਦੇ ਵਿੱਚ ਸਰੋਵਰ ਦੇ ਐਨ ਲਾਲ ਹੋ ਚੁੱਕੇ ਪਾਣੀ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਜੀ ਖੜ੍ਹੇ ਹਨ। ਉਹਨਾਂ ਵਿੱਚੋਂ ਕੀਰਤਨ ਦੀਆਂ ਧੁਨਾਂ ਬਾਹਰ ਆ ਰਹੀਆਂ ਹਨ। ਕਦੇ ਸਿੱਖੋ ਤੁਸੀਂ ਸੰਸਾਰ ਦੇ ਵਿੱਚ ਕਿਸੇ ਇਤਿਹਾਸ ਦੇ ਵਿੱਚ ਪੜ੍ਹਿਆ ਹੈ ਕਿ ਜੰਗ ਦੇ ਵਿੱਚ ਵੀ ਸੰਗੀਤ ਚੱਲਣ ਡਿਆ ਹੋਵੇ? ਪਰ ਸਿੱਖ ਇਤਿਹਾਸ ਸੰਸਾਰ ਦੀ ਇਸ ਕਮੀ ਨੂੰ ਪੂਰਾ ਕਰਦਾ ਹੈ। ਉਹ ਦੱਸਦਾ ਹੈ ਕਿ ਅਸੀਂ ਉਸ ਸਾਜ਼ ਦੇ ਨਾਲ ਲੜਦੇ ਵੀ ਰਹੇ ਹਾਂ, ਸ਼ਹੀਦ ਵੀ ਹੁੰਦੇ ਰਹੇ ਹਾਂ। ਛੇ ਜੂਨ ਵਾਲੇ ਦਿਨ ਜਦੋਂ ਸਾਡੇ ਵੱਡੇ ਜਰਨੈਲ ਸ਼ਹੀਦ ਹੋ ਗਏ, ਸੱਤ ਤਰੀਕ ਨੂੰ ਤਕਰੀਬਨ ਤਕਰੀਬਨ ਸਾਰਾ ਕੰਪਲੈਕਸ ਭਾਰਤੀ ਫੌਜ ਦੇ ਕਬਜ਼ੇ ਵਿੱਚ ਸੀ। ਇਹਨਾਂ ਸੱਤਾਂ ਅੱਠਾਂ ਦਿਨਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਕੋਈ ਹੁਕਮਨਾਮਾ ਨਹੀਂ ਲਿਆ ਜਾ ਸਕਿਆ। ਤਾਂ ਅੱਠ ਜੂਨ ਵਾਲੇ ਦਿਨ ਜਿਹੜਾ ਉਸ ਦਿਨ ਹੁਕਮਨਾਮਾ ਆਇਆ ਸੀ, ਉਹ ਮੈਂ ਅੱਜ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ। ਉਸ ਹੁਕਮਨਾਮੇ ਦੇ ਵਿੱਚ ਗੁਰੂ ਸਾਹਿਬ ਨੇ ਕਿੰਨੀਆਂ ਡੂੰਘੀਆਂ ਰਮਜ਼ਾਂ ਸਾਡੇ ਸਾਹਮਣੇ ਰੱਖੀਆਂ ਨੇ। ਕਾਸ਼ ਕਿ ਸਿੱਖ ਕੌਮ ਤੇ ਸਿੱਖ ਲੀਡਰ ਕਿਸੇ ਉਸ ਵੇਲੇ ਦੇ ਆਏ ਹੋਏ ਹੁਕਮਨਾਮੇ ਦੀ ਵਿਆਖਿਆ ਨੂੰ, ਜੇ ਇਹਨਾਂ ਨੂੰ ਨਹੀਂ ਸਮਝ ਪੈਂਦੀ ਸੀ ਤੇ ਕਿਸੇ ਕੋਲੋਂ ਉਹਦੀ ਵਿਆਖਿਆ ਸਮਝ ਲੈਂਦੇ। ਗੁਰੂ ਸਾਨੂੰ ਕੀ ਕਹਿ ਰਿਹਾ, ਗੁਰੂ ਸਾਨੂੰ ਕੀ ਉਪਦੇਸ਼ ਦੇ ਰਿਹਾ, ਗੁਰੂ ਸਾਨੂੰ ਕੀ ਹੁਕਮ ਕਰ ਰਿਹਾ। ਉਹ ਹੁਕਮਨਾਮਾ ਅੱਜ ਦੇ ਹੁਣ ਦੇ ਸਮਕਾਲ ਦੇ ਵਿੱਚ ਵੀ ਸਾਡੇ ਲਈ ਆਉਣ ਵਾਲੇ ਸਦੀਵ ਕਾਲ ਇਤਿਹਾਸ ਦੇ ਵਿੱਚ ਵੀ ਅਗਵਾਈ ਕਰਦਾ ਹੈ, ਅਗਵਾਈ ਕਰਦਾ ਰਹੇਗਾ ਅਤੇ ਇਸ ਦੀ ਮਹਾਨਤਾ ਤੇ ਮਹੱਤਤਾ ਹੋਰ ਹੋਰ ਵੱਡੀ ਹੁੰਦੀ ਜਾਵੇਗੀ। ਇਸ ਹੁਕਮਨਾਮੇ ਦੀ ਵਿਚਾਰ ਨੂੰ ਸਾਰਾ ਜ਼ਰੂਰ ਸੁਣਿਓ। ਸਾਡਾ ਪਾਰ ਉਤਾਰਾ ਗੁਰਬਾਣੀ ਨੇ ਹੀ ਕਰਨਾ, ਗੁਰਬਾਣੀ ਹੁਕਮਾਂ ਨੇ ਹੀ ਕਰਨਾ, ਹੋਰ ਕਿਸੇ ਚੀਜ਼ ਨੇ ਸਾਡਾ ਪਾਰ ਉਤਾਰਾ ਨਹੀਂ ਕਰਨਾ। ਅੱਠ ਜੂਨ ਵਾਲੇ ਦਿਨ ਜਦ ਹੁਕਮਨਾਮਾ ਲਿਆ ਗਿਆ ਤੇ ਇਹ ਹੁਕਮਨਾਮਾ ਛੇ ਸੌ ਅੱਠ ਪੰਨੇ ਦੇ ਉੱਤੇ ਦਰਜ ਹੈ, ਉਹ ਆਇਆ ਸੀ ਸੋਰਠ ਮਹੱਲਾ ਪੰਜਵਾਂ, ਘਰ ਪਹਿਲਾ ਤਿਤਕੇ, ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਸੋਰਠ ਰਾਗ, ਸੋਰਠ ਦਾ ਅਰਥ ਹੈ ਸੋ ਰਸ। ਦੇਖੋ ਗੁਰੂ ਅਰਜਨ ਸਾਹਿਬ ਜੀ ਦੀ ਵਡਿਆਈ, ਮੈਦਾਨੇ ਜੰਗ ਵਿੱਚ ਸ਼ਹੀਦ ਹੋ ਚੁੱਕੇ ਸੂਰਮਿਆਂ ਅਤੇ ਲਹੂ ਦੇ ਵਗਦੇ ਹੋਏ ਵਹਿਣਾਂ ਦੇ ਵਿੱਚੋਂ ਵੀ ਉਹ ਰਸ ਦੀ ਗੱਲ ਕਰ ਰਹੇ ਨੇ। ਅੱਗੇ ਸ਼ਬਦ ਇੰਜ ਹੈ, ਕਿਸ ਹਉ ਜਾਚੀ ਕਿਸ ਆਰਾਧੀ ਜਾਂ ਸਭ ਕੋ ਕੀਤਾ ਹੁੱਸੀ। ਇਸ ਦੇ ਅਰਥ ਮੈਂ ਕਿਸੇ ਚੀਜ਼ ਤੋਂ ਦੇਖ ਕੇ ਨਹੀਂ ਕਰ ਰਿਹਾ, ਇਹ ਜੋ ਸਤਿਗੁਰੂ ਹੁਣ ਮੈਨੂੰ ਸਮਝਾਉਣਗੇ ਮੈਂ ਉਹ ਤੁਹਾਡੇ ਨਾਲ ਸਾਂਝਾ ਕਰਨਾ। ਕਿਸ ਹਉ ਜਾਚੀ, ਕਿਸ ਦੀ ਜਾਚਨਾ ਕਰਾਂ, ਕਿਸ ਆਰਾਧੀ, ਕਿਸ ਦੀ ਮੈਂ ਆਰਾਧਨਾ ਕਰਾਂ, ਜਾਂ ਸਭ ਕੋ ਕੀਤਾ ਹੋਸੀ, ਭਾਵ ਕਿ ਜੋ ਸਾਰਿਆਂ ਨੂੰ ਸੰਭਾਲ ਰਿਹਾ ਹੈ, ਜਿਸ ਦਾ ਹੀ ਸਾਰਾ ਕੁਝ ਕੀਤਾ ਸਿਰੇ ਚੜ੍ਹਦਾ ਤੇ ਹੁੰਦਾ ਹੈ। ਜੋ ਜੋ ਦੀਸੈ ਵੱਡਾ ਵਡੇਰਾ ਸੋ ਸੋ ਖਾਕੂ ਰਲਸੀ। ਸਤਿਗੁਰ ਕਹਿੰਦੇ ਨੇ ਜਿਹੜੇ ਵੀ ਵੱਡੇ ਵੱਡੇ ਲੋਕ ਤੇ ਵੱਡੇ ਵੱਡੇ ਰਾਜੇ ਦਿਸਦੇ ਆ ਨਾ, ਇਹਨਾਂ ਨੇ ਤਾਂ ਸਾਰਿਆਂ ਨੇ ਖਾਕ ਮਿੱਟੀ ਦੇ ਵਿੱਚ ਸੁਆਹ ਹੋ ਕੇ ਰਲ ਜਾਣਾ। ਇਹ ਇਸ਼ਾਰਾ ਇੰਦਰਾ ਗਾਂਧੀ ਨੂੰ ਖਾਕ ਵਿੱਚ ਰੁਲਣ ਦਾ ਵੀ ਸੀ ਅਤੇ ਉਸ ਸਰਕਾਰ ਨੂੰ ਖਾਕ ਵਿੱਚ ਰੁਲਣ ਦਾ ਵੀ ਇਹ ਇਸ਼ਾਰਾ ਸਤਿਗੁਰਾਂ ਨੇ ਇਕਤਾਲੀ ਸਾਲ ਪਹਿਲਾਂ ਦਿੱਤਾ ਸੀ। ਨਿਰਭਉ ਨਿਰੰਕਾਰ ਭਵ ਖੰਡਨ ਸਭ ਸੁਖ ਨਵ ਨਿਧ ਦੇਸੀ। ਇੱਕੋ ਇੱਕ ਅਕਾਲ ਪੁਰਖ ਹੈ ਜੋ ਨਿਰਭਉ ਵੀ ਹੈ, ਜੋ ਨਿਰੰਕਾਰ ਵੀ ਹੈ। ਭਵ ਖੰਡਨ, ਭਵ ਖੰਡਨ ਦਾ ਮਤਲਬ ਹੁੰਦਾ ਜੋ ਸਾਡਾ ਡਰ ਦੂਰ ਕਰਦਾ ਹੈ। ਉਹ ਖੁਦ ਨਿਰਭਉ ਹੈ, ਉਹ ਖੁਦ ਨਿਰੰਕਾਰ ਹੈ। ਨਿਰੰਕਾਰ ਦਾ ਅਰਥ ਹੁੰਦਾ ਜੋ ਹੈਗਾ ਪਰ ਦਿਸਦਾ ਨਹੀਂ, ਜਿਸ ਦਾ ਨਾ ਕੋਈ ਰੰਗ ਹੈ ਤਾਂ ਨਾ ਕੋਈ ਆਕਾਰ ਹੈ, ਪਰ ਹੈ ਪਰ ਦਿਸਦਾ ਨਹੀਂ। ਸਭ ਸੁਖ ਨਵ ਨਿਧ ਦੇਸੀ, ਉਹੀ ਸਾਰੇ ਸੁੱਖਾਂ ਨੂੰ ਦੇਣ ਵਾਲਾ ਹੈ, ਉਹੀ ਲੋੜਾਂ ਦੇ ਖਜ਼ਾਨੇ ਸਾਨੂੰ ਦੂਜਿਆਂ ਨੂੰ ਦੇਣ ਵਾਲਾ ਹੈ। ਉਹੀ ਲੋੜਾਂ ਦੀ ਪੂਰਤੀ ਕਰਨ ਵਾਸਤੇ ਜਿਸ ਚੀਜ਼ ਦੀ ਜ਼ਰੂਰਤ ਹੈ, ਜਿਸ ਖਜ਼ਾਨੇ ਦੀ ਜ਼ਰੂਰਤ ਹੈ, ਉਹ ਦਿੰਦਾ ਹੈ, ਦੇਸੀ। ਇਸ ਦੇ ਭਾਵ ਅਰਥ ਜੋ ਸਮਝ ਆਉਂਦੇ ਨੇ ਉਹ ਇਹ ਨੇ ਕਿ ਉਹ ਸਿੱਖ ਲੀਡਰਸ਼ਿਪ ਨੂੰ ਸਤਿਗੁਰੂ ਜੀ ਕਹਿ ਰਹੇ ਨੇ ਕਿ ਤੁਸੀਂ ਦਿੱਲੀ ਦੇ ਪਿੱਛੇ ਪਿੱਛੇ ਕੀ ਅਨੰਦਪੁਰ ਦਾ ਮਤੇ ਦੀਆਂ ਮੰਗਾਂ ਲੈ ਕੇ ਤੁਰੇ ਫਿਰਦੇ ਹੋ? ਤੁਸੀਂ ਕਿਸ ਕੋਲੋਂ ਮੰਗਣ ਲੱਗੇ ਹੋ? ਤੁਸੀਂ ਉਸ ਕੋਲੋਂ ਮੰਗਣ ਲੱਗੇ ਹੋ ਜਿਸ ਨੇ ਖੁਦ ਖਾਕ ਵਿੱਚ ਰਲ ਜਾਣਾ। ਤੁਸੀਂ ਗੁਰੂ ਤੋਂ ਇਹਨਾਂ ਨੂੰ ਵੱਡੇ ਸਮਝ ਲਿਆ, ਜੋ ਜੋ ਦੀਸੈ ਵੱਡਾ ਵਡੇਰਾ, ਇਹ ਵੱਡੇ ਵੱਡੇ ਦਿਸਦੇ ਨੇ ਪਰ ਇਹਨਾਂ ਨੇ ਤਾਂ ਖਾਕ 'ਚ ਰਲ ਜਾਣਾ ਤੇ ਤੁਸੀਂ ਇਹਨਾਂ ਕੋਲੋਂ ਮੰਗਾਂ ਮੰਗਣ ਲੱਗੇ ਹੋ। ਇਹ ਇਸ ਦਾ ਭਾਵ ਅਰਥ ਨਿਕਲਦਾ। ਇੱਕ ਅਰਥ ਹੁੰਦੇ ਨੇ, ਇੱਕ ਭਾਵ ਅਰਥ ਹੁੰਦਾ। ਅੱਗੇ ਸਤਿਗੁਰੂ ਜੀ ਕਹਿੰਦੇ ਨੇ ਹਰ ਜੀਉ ਤੇਰੀ ਦਾਤੀ ਰਾਜਾ। ਇਸ ਦਾ ਅਰਥ ਹੈ ਹੇ ਵਾਹਿਗੁਰੂ ਜੀ, ਹੇ ਪਰਮੇਸ਼ਰ ਜੀ, ਮੈਂ ਤੇਰੀਆਂ ਹੀ ਦਾਤਾਂ ਦੇ ਨਾਲ ਰੱਜ ਸਕਦਾ। ਸੰਸਾਰ ਦੀਆਂ ਵੱਡੀਆਂ ਵੱਡੀਆਂ ਹਕੂਮਤਾਂ ਕੋਲੋਂ ਕੋਈ ਵੀ ਚੀਜ਼ ਲੈ ਕੇ ਮੇਰੀ ਤ੍ਰਿਪਤੀ ਨਹੀਂ ਹੋ ਸਕਦੀ। ਮਾਣਸ ਬੱਪੜਾ ਕਿਆ ਸਲਾਹੀ ਕਿਆ ਤਿਸ ਕਾ ਮੁਹਤਾਜਾ। ਮਾਣਸ ਹੁੰਦਾ ਮਨੁੱਖ ਤੇ ਬੱਪੜਾ ਹੁੰਦਾ ਵਿਚਾਰਾ। ਵਿਚਾਰੇ ਦਾ ਅਰਥ ਹੁੰਦਾ ਕਮਜ਼ੋਰ, ਜਿਹੜਾ ਕੁਛ ਕੋਈ ਕਰ ਨਹੀਂ ਸਕਦਾ ਮੇਰੇ ਵਰਗਾ। ਕਹਿੰਦੇ ਉਹ ਮਾਣਸ ਜਿਹੜਾ ਦੂਸਰਿਆਂ ਦੇ ਉੱਤੇ, ਉਹ ਮਨੁੱਖ ਜੋ ਦੂਸਰਿਆਂ ਦੇ ਉੱਤੇ ਖੁਦ ਨਿਰਭਰ ਹੈ, ਉਸ ਦੀਆਂ ਅਸੀਂ ਸਿਫਤ ਸਲਾਹ ਕਾਹਦੇ ਲਈ ਕਰਨ ਲੱਗੇ ਹਾਂ? ਉਸ ਦੇ ਅਸੀਂ ਮੁਹਤਾਜ ਕਿਉਂ ਹਾਂ? ਉਸ ਜੰਗ ਦੇ ਬਿਰਤਾਂਤ ਦੇ ਵਿੱਚ ਇਸ ਸ਼ਬਦ ਦੇ ਜਿਹੜੇ ਅਰਥ ਬਣਦੇ ਨੇ ਉਹ ਇਹੀ ਨੇ ਕਿ ਦਿੱਲੀ ਦੇ ਮੰਗਤੇ ਸਿੱਖੋ ਕਿਉਂ ਬਣੇ ਹੋਏ ਹੋ? ਇਹ ਤਾਂ ਖੁਦ ਮਾਣਸ ਨੇ, ਇਹ ਤਾਂ ਖੁਦ ਬੱਪੜੇ ਨੇ, ਇਹ ਤਾਂ ਜੋ ਵੱਡੇ ਵਡੇਰੇ ਦੀ ਵਡੇਰੇ ਹੈਗੇ ਨੇ, ਇਹਨਾਂ ਸਾਰਿਆਂ ਨੇ ਖਾਕ ਵਿੱਚ ਰਲ ਜਾਣਾ, ਇਹਨਾਂ ਨੇ ਮਿੱਟੀ ਹੋ ਜਾਣਾ, ਤੁਸੀਂ ਇਹਨਾਂ ਤੇ ਕੀ ਆਸਾਂ ਲਾਈ ਬੈਠੇ ਹੋ? ਇੱਥੇ ਅੱਗੇ ਰਹਾਓ ਆ ਜਾਂਦਾ, ਮੈਂ ਇਸ ਕਰਕੇ ਪਿਛਲੀ ਗੱਲ ਇਹਦੇ ਨਾਲ ਜੋੜ ਰਿਹਾ। ਰਹਾਓ ਦਾ ਮਤਲਬ ਹੁੰਦਾ ਹੈ ਕਿ ਪਿਛਲਾ ਜਿਹੜਾ ਸ਼ਬਦ ਲਿਖਿਆ ਨਾ ਉਹ ਸਾਰੇ ਨੂੰ ਸਮਝ ਲਓ, ਉਸੇ ਨੂੰ ਐਕਸਟੈਂਸ਼ਨ ਅੱਗੇ ਜਾ ਕੇ ਮਿਲਣੀ ਹੈ। ਸਤਿਗੁਰ ਕਹਿੰਦੇ ਜਿਨ ਹਰ ਧਿਆਇਆ ਸਭ ਕਿਛ ਤਿਸ ਕਾ ਤਿਸ ਕੀ ਭੂਖ ਗਵਾਈ। ਜਿਹੜੇ ਪਰਮੇਸ਼ਰ ਦੇ ਲੜ ਲੱਗੇ, ਜਿਨ੍ਹਾਂ ਨੇ ਗੁਰੂ ਨਾਨਕ ਦੀ ਬੰਦਗੀ ਕੀਤੀ, ਜਿਨ੍ਹਾਂ ਨੇ ਪਰਮੇਸ਼ਰ ਦੀ ਬੰਦਗੀ ਕੀਤੀ, ਅਸਲ ਦੇ ਵਿੱਚ ਸਾਰਾ ਕੁਝ ਸੰਸਾਰ ਦਾ ਉਹਨਾਂ ਦਾ ਹੀ ਹੈ ਤੇ ਉਹਨਾਂ ਦੀ ਹੀ ਭੁੱਖ ਖਤਮ ਹੁੰਦੀ ਹੈ, ਭੂਖ ਗਵਾਈ।
ਐਸਾ ਧਨ ਦੀਆ ਸੁਖਦਾਤਾ ਨਿਖੁੱਟ ਨ ਕਬ ਹੀ ਜਾਈ। ਇਹ ਧਨ, ਇਹ ਖਜ਼ਾਨਾ ਐਸਾ ਹੈ ਨਾਮ ਦਾ ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਸੁਖਦਾਤਾ ਦਿੰਦਾ ਹੈ, ਅਤੇ ਇਹ ਐਸਾ ਮਤਲਬ ਖਜ਼ਾਨਾ ਜਿਹੜਾ ਹੈ ਬਰਕਤ ਵਾਲਾ ਹੈ ਕਿ ਇਸ ਵਿੱਚ ਕਦੇ ਕਮੀ ਓਟ ਨਹੀਂ ਆਉਂਦੀ, ਇਹ ਕਦੇ ਨਖੁੱਟਦਾ ਨਹੀਂ, ਇਹ ਕਦੇ ਘਟਦਾ ਨਹੀਂ, ਇਹ ਕਦੇ ਮੁੱਕਦਾ ਨਹੀਂ। ਤੁਸੀਂ ਅਨੰਦਪੁਰ ਦੇ ਮਤੇ ਦੀਆਂ ਬਾਰਾਂ ਮੰਗਾਂ ਮਨਵਾਉਣ ਵਾਸਤੇ ਇਸ ਦੇ ਅੱਗੇ ਬੇਨਤੀ ਪੱਤਰ ਰੱਖਿਆ ਤੇ ਤੁਹਾਡੇ ਤੇ ਤੋਪਾਂ ਟੈਂਕਾਂ ਚੜ੍ਹ ਕੇ ਆ ਗਿਆ। ਸਭ ਤੋਂ ਵੱਡਾ ਖਜ਼ਾਨਾ ਤਾਂ ਗੁਰੂ ਸਾਹਿਬ ਕੋਲ ਹੀ, ਤੁਸੀਂ ਇਹਦੇ ਕੋਲ ਕਿਉਂ ਨਹੀਂ ਮੰਗਿਆ? ਗੁਰੂ ਸਾਹਿਬ ਇਹ ਸਮਝਾ ਰਹੇ ਨੇ। ਸਾਡੀ ਸਥਿਤੀ ਥੋੜ੍ਹੀ ਥੋੜ੍ਹੀ ਅੱਜ ਵੀ ਇੱਦਾਂ ਦੀ ਹੈਗੀ ਹੈ। ਜਿਸ ਦਿਨ ਅਸੀਂ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੋਲੋਂ ਮੰਗਣਾ ਸ਼ੁਰੂ ਕਰਾਂਗੇ, ਤੇ ਮੰਗਣ ਤੋਂ ਪਹਿਲਾਂ ਸਾਡੇ ਕੋਲ ਵੀ ਕੋਈ ਨਾ ਕੋਈ ਖਜ਼ਾਨਾ ਹੋਣਾ ਚਾਹੀਦਾ ਕਿ ਮੰਗਣ ਦੇ ਬਦਲੇ 'ਚ ਤੁਸੀਂ ਗੁਰੂ ਨੂੰ ਕੀ ਦਿੰਦੇ ਹੋ। ਉਹ ਹੈਗਾ ਨਾਮ ਜਪਣਾ, ਗੁਰਬਾਣੀ ਪੜ੍ਹਨੀ, ਗੁਰੂ ਉੱਤੇ ਸੌ ਵਿੱਚੋਂ ਦਸ ਹਜ਼ਾਰ ਪਰਸੈਂਟ ਭਰੋਸਾ ਰੱਖਣਾ, ਦਸ ਲੱਖ ਪਰਸੈਂਟ ਭਰੋਸਾ ਰੱਖਣਾ, ਅਸੰਖ ਪਰਸੈਂਟ ਭਰੋਸਾ ਰੱਖਣਾ। ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਅਨੰਦ ਭਇਆ ਸੁਖ ਸਹਿਜ ਸਮਾਣੇ ਸਤਿਗੁਰ ਮੇਲ ਮਿਲਾਈ। ਸਤਿਗੁਰ ਦੀਆਂ ਨਾਮ ਦੀਆਂ ਦਾਤਾਂ ਦੇ ਵਿੱਚੋਂ ਹੀ ਆਨੰਦ ਮਿਲਿਆ, ਸੁਖ ਮਿਲਿਆ ਤੇ ਸਹਿਜ ਵਿੱਚ ਜੀਵਨ ਰਹਿੰਦਿਆਂ ਹੋਇਆਂ ਪਰਮੇਸ਼ਰ ਦੇ ਨਾਲ ਸਹਿਜ ਵਿੱਚ ਹੀ ਮਿਲਾਪ ਹੋ ਕੇ ਉਸ ਵਿੱਚ ਹੀ ਸਮਾ ਗਿਆ। ਸਮਾ ਗਿਆ ਭਾਵ ਕਿ ਖੁਦ ਹੀ ਰੱਬ ਹੋ ਗਿਆ। ਸਮੁੰਦਰ ਵਿੱਚ ਡਿੱਗਦਾ ਹੋਇਆ ਸਤਲੁਜ ਜਾਂ ਬਿਆਸ ਦਾ ਪਾਣੀ ਸਮੁੰਦਰ ਵਿੱਚ ਜਾ ਕੇ ਸਮੁੰਦਰ ਹੋ ਜਾਂਦਾ ਹੈ। ਉੱਥੇ ਜਾ ਕੇ ਬਿਆਸ ਜਾਂ ਸਤਲੁਜ ਜਾਂ ਚਨਾਬ ਜਾਂ ਰਾਵੀ ਨਹੀਂ ਰਹਿੰਦਾ। ਪਰਮੇਸ਼ਰ ਨਾਲ ਮਿਲਿਆ ਹੋਇਆ ਮਨ ਹਰ ਵਕਤ ਨਾਮ ਸਿਮਰਨ ਦੇ ਭੈ ਭਾਵਨੀ 'ਚ ਰਹਿਣਾ ਤੇ ਗੁਰਬਾਣੀ ਨਾਲ ਪ੍ਰੇਮ ਕਰਨਾ ਉਸ ਸਮੁੰਦਰ ਵਿੱਚ ਸ਼ਾਮਲ ਹੋ ਜਾਣ ਦੀ ਨਿਸ਼ਾਨੀ ਹੈ। ਅੱਗੇ ਸਤਿਗੁਰ ਆਖਦੇ ਨੇ, ਮਨ ਨਾਮ ਜਪ ਨਾਮ ਅਰਾਧ ਅਨੰਦਨ ਨਾਮ ਵਖਾਣੀ। ਜਦੋਂ ਜਪ ਦੇ ਪੱਪੇ ਨੂੰ ਸਿਹਾਰੀ ਆ ਜੇ, ਇਹਦਾ ਮਤਲਬ ਹੋ ਜਾਂਦਾ, ਹੇ ਮਨ ਤੂੰ ਨਾਮ ਹੀ ਜਪ, ਨਾਮ ਹੀ ਅਰਾਧ, ਨਾਮ ਦੀ ਅਰਾਧਨਾ ਕਰ। ਤੇ ਫਿਰ ਕਿਹਾ ਅਨੰਦਨ ਨਾਮ ਵਖਾਣੀ, ਦੇਖੀ ਕਿਤੇ ਇਹ ਨਾ ਹੋਵੇ ਤੂੰ ਜਪ ਕੇ ਤੇ ਮੁੜ ਕੇ ਹਟ ਜਾਵੇਂ, ਨਿੰਦਾ ਚੁਗਲੀ 'ਚ ਪੈ ਜਾਵੇਂ। ਅਨਦਿਨ ਦਾ ਮਤਲਬ ਹੁੰਦਾ ਰਾਤ ਦਿਨ ਚੌਵੀ ਘੰਟੇ ਅੱਠੇ ਪਹਿਰ ਉਸੇ ਦੇ ਨਾਮ ਨਾਲ ਜੁੜਿਆ ਰਹੀਂ। ਇਸ ਦਾ ਅਰਥ ਇਹ ਨਹੀਂ ਹੈਗਾ ਚੌਂਕੜੀ ਮਾਰ ਕੇ ਬੈਠਾ ਰਹੀਂ। ਨਾਮ ਨੂੰ ਆਪਣੇ ਮਨ ਦੇ ਚੇਤੇ ਵਿੱਚ ਰੱਖੀ, ਕਿਉਂਕਿ ਅੱਜ ਮੇਰਾ ਸਬਜੈਕਟ ਇਹ ਨਹੀਂ, ਮੈਂ ਇਸ ਕਰਕੇ ਇਸ ਸ਼ਬਦ ਵਿੱਚ ਜ਼ਿਆਦਾ ਡੂੰਘਾ ਨਹੀਂ ਜਾ ਸਕਦਾ। ਨਾਮ ਮਨੁੱਖ ਦੇ ਅੰਦਰੋਂ ਪ੍ਰਗਟ ਹੁੰਦਾ ਹੈ, ਵਾਹਿਗੁਰੂ ਵਾਹਿਗੁਰੂ ਬੋਲ ਕੇ ਫਿਰ ਪ੍ਰਗਟ ਹੁੰਦਾ, ਤੇ ਜਦੋਂ ਪ੍ਰਗਟ ਹੁੰਦਾ ਫਿਰ ਉਹ ਸੁਣਦਾ, ਤੇ ਉਸ ਸੁਣਦੇ ਨੂੰ ਫਿਰ ਸੁਣੀ ਜਾਣਾ ਹੁੰਦਾ, ਬੋਲਣਾ ਨਹੀਂ ਕੁਛ ਵੀ ਹੁੰਦਾ। ਜਪਜੀ ਸਾਹਿਬ 'ਚ ਲਿਖਿਆ ਨਾ, ਸੁਣਿਆ ਦੂਖ ਪਾਪ ਕਾ ਨਾਸ, ਉਸੇ ਨੂੰ ਸੁਣਨ ਨਾਲ ਦੁੱਖਾਂ ਤੇ ਪਾਪਾਂ ਦਾ ਨਾਸ ਹੁੰਦਾ। ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਉਪਦੇਸ਼ ਸੁਣ, ਫਿਰ ਨਾਣੇ ਨੂੰ ਸਿਹਾਰੀ ਆ, ਇਹਦਾ ਮਤਲਬ ਹੈ ਸੁਣਿਆ ਕਰ। ਉਪਦੇਸ਼ ਸੁਣ ਸਾਧ ਸੰਤਨ ਕਾ, ਸਭ ਚੂਕੀ ਕਾਣ ਜਮਾਣੀ। ਉਪਦੇਸ਼ ਭਾਵ ਗੁਰੂ ਦਾ ਹੁਕਮ, ਸੁਣ ਦਾ ਮਤਲਬ ਹੈ ਕਿ ਉਸ ਨੂੰ ਸੁਣ ਕੇ ਮੰਨ। ਸਾਧ ਸੰਤਨ ਕਾ, ਇਹ ਸਾਧ ਸੰਤਨ ਕਿਤੇ ਡੇਰਿਆਂ ਵਾਲੇ ਨਾ ਸਮਝ ਕੇ ਬਹਿ ਜਿਓ, ਇਹ ਸਾਧ ਸੰਤਨ ਪਰਮੇਸ਼ਰ ਹੈ। ਇਸ ਪਰਮੇਸ਼ਰ ਦੇ ਹੁਕਮ ਨੂੰ ਸੁਣਨਾ ਤੇ ਮੰਨਣਾ। ਸਭ ਚੂਕੀ ਭਾਵ ਸਭ ਖਤਮ ਕਰ ਦਿੱਤੀ, ਸਭ ਖਤਮ ਹੋ ਗਈ। ਕੀ? ਕਾਣ ਜਮਾਣੀ। ਕਾਣ ਹੁੰਦੀ ਹੈ ਘਾਟ, ਊਣਤਾਈ। ਜਮਾਣੀ ਦਾ ਮਤਲਬ ਹੁੰਦਾ ਕਿ ਕੰਟੀਨਿਊ ਜਿਹੜੀ ਸਟੇਬਲ ਹੈ, ਜਿਹੜੀ ਖਤਮ ਨਹੀਂ ਹੋ ਰਹੀ। ਊਣਤਾਈਆਂ ਜਿਹੜੀਆਂ ਲਗਾਤਾਰਤਾ ਵਿੱਚ ਹਨ, ਜਿਹੜੀਆਂ ਊਣਤਾਈਆਂ ਖਤਮ ਨਹੀਂ ਹੋ ਰਹੀਆਂ, ਜਿਹੜੀਆਂ ਘਾਟਾਂ ਖਤਮ ਨਹੀਂ ਹੋ ਰਹੀਆਂ, ਉਸ ਨੂੰ ਕਹਿ ਦਿੰਦੇ ਨੇ ਕਾਣ ਜਮਾਣੀ। ਜੰਮੀ ਹੋਈ ਚੀਜ਼, ਇੱਕ ਥਾਂ ਤੇ ਟਿਕੀ ਹੋਈ ਚੀਜ਼। ਸਭ ਚੁੱਕੀ ਮਤਲਬ ਕਿ ਸਾਰੀ ਖਤਮ ਹੋ ਜਾਂਦੀ ਹੈ ਪਰਮੇਸ਼ਰ ਦੇ ਲੜ ਲੱਗਿਆਂ।
ਜਿਨ ਕੋ ਕਿਰਪਾਲ ਹੋਆ ਪ੍ਰਭ ਮੇਰਾ ਸੇ ਲਾਗੇ ਗੁਰ ਕੀ ਬਾਣੀ। ਜਿਸ ਉੱਤੇ ਪਰਮੇਸ਼ਰ ਨੇ ਕਿਰਪਾ ਕੀਤੀ, ਜਿਸ ਉੱਤੇ ਦਿਆਲੂ ਹੋਇਆ ਮੇਰਾ ਪ੍ਰਭੂ, ਉਹ ਫਿਰ ਵਿਅਕਤੀ ਮਨੁੱਖ ਪਰਮੇਸ਼ਰ ਦੀ ਧੁਰ ਕੀ ਬਾਣੀ ਨਾਲ ਜੁੜ ਜਾਂਦਾ ਹੈ। ਜਿਸ ਉੱਤੇ ਉਹ ਪਰਮੇਸ਼ਰ ਨੇ ਕਿਰਪਾ ਕੀਤੀ, ਉਹ ਸਾਰੇ ਗੁਰਬਾਣੀ ਨਾਲ ਜੁੜ ਗਏ। ਭਾਵ ਸੇ ਲਾਗੇ ਗੁਰ ਕੀ ਬਾਣੀ, ਗੁਰ ਕੀ ਬਾਣੀ ਦਾ ਮਤਲਬ ਗੁਰਬਾਣੀ, ਗੁਰਬਾਣੀ ਨਾਲ ਲੱਗ ਗਏ। ਕੀਮਤ ਕੌਣ ਕਰੇ ਪ੍ਰਭ ਤੇਰੀ, ਤੂੰ ਸਰਬ ਜੀਆਂ ਦਿਆਲਾ। ਹੇ ਸਤਿਗੁਰੂ ਸੱਚੇ ਪਾਤਸ਼ਾਹ, ਤੇਰੀ ਕੀਮਤ ਨੂੰ, ਤੇਰੀ ਵਡਿਆਈ ਨੂੰ, ਤੇਰੇ ਅਹੁਦੇ ਨੂੰ, ਤੇਰੀ ਤਾਕਤ ਨੂੰ ਕੌਣ ਜਾਣੇ? ਤੂੰ ਸਰਬ ਜੀਆਂ ਦਿਆਲਾ, ਤੂੰ ਤਾਂ ਸਾਰੇ ਜੀਆਂ ਦੇ ਉੱਤੇ ਕਿਰਪਾ ਕਰਨ ਵਾਲਾ ਹੈ, ਉਹਨਾਂ ਦਾ ਪਾਲਣਹਾਰ ਹੈ, ਉਹਨਾਂ ਦੀਆਂ ਲੋੜਾਂ ਦੀ ਪੂਰਤੀ ਕਰਨ ਵਾਲਾ ਹੈ, ਸੰਭਾਲਣ ਵਾਲਾ ਹੈ। ਸਭ ਕਿਛ ਕੀਤਾ ਤੇਰਾ ਵਰਤਾ ਹੈ। ਇਸ ਦਾ ਅਰਥ ਇਹ ਨਿਕਲਿਆ ਕਿ ਜਿਹੜੀ ਜੰਗ ਲੱਗੀ ਸੀ ਇਹ ਵੀ ਤੇਰੇ ਹੁਕਮ 'ਚ ਸੀ, ਇਹ ਵੀ ਤੈਂ ਹੀ ਵਰਤਾਈ ਹੈ। ਕਿਉਂਕਿ ਹੁਕਮਨਾਮੇ ਨੂੰ ਆਪਾਂ ਉਸੇ ਬਿਰਤਾਂਤ ਵਿੱਚ ਹੀ ਸਮਝਾਂਗੇ ਨਾ, ਜਿਸ ਬਿਰਤਾਂਤ ਵਿੱਚੋਂ, ਜਿਸ ਦੁੱਖ ਵਿੱਚੋਂ ਇਹ ਸਾਨੂੰ ਮਿਲਿਆ ਹੈ। ਜੇ ਗੁਰੂ ਸਾਹਿਬ ਉਸ ਵੇਲੇ ਵੀ ਇਹ ਕਹਿ ਰਹੇ ਨੇ ਸਭ ਕੁਛ ਕੀਤਾ ਤੇਰਾ ਵਰਤਾ ਹੈ, ਤੇ ਇਹਦਾ ਮਤਲਬ ਇਹਦੇ ਪਿੱਛੇ ਹੁਕਮ ਸੀ। ਹੁਕਮ ਤਾਂ ਸੀ ਕਿ ਅਸੀਂ ਸੌਂ ਗਏ ਸੀ, ਸਾਡੇ ਵੱਡੇ ਵਡੇਰੇ ਬਾਪੂ ਦਾਦੇ ਪੜਦਾਦੇ ਸਭ ਸੁੱਤੇ ਪਏ ਸਨ, ਸ਼ਰਾਬਾਂ ਪੀਣ ਲੱਗ ਪਏ, ਵਿਆਹਾਂ ਵਿੱਚ ਭੰਗੜੇ, ਨਸ਼ੇ, ਅਫੀਮਾਂ, ਭੰਗ, ਮਾਸਖੋਰੀ, ਹੌਲੀ ਹੌਲੀ ਕੇਸ ਵੀ ਕੱਟਣ ਲੱਗ ਪਏ। ਉਹ ਸਭ ਕੰਮ ਕੀਤੇ ਜਿਸ ਤੋਂ ਗੁਰੂ ਸਾਹਿਬ ਨੇ ਰੋਕਿਆ ਸੀ। ਜਦੋਂ ਮਨੁੱਖ ਗੁਰੂ ਜੋ ਜੋ ਕਹਿ ਰਿਹਾ ਉਹ ਕੰਮ ਕਰਨ ਵੱਲੋਂ ਰੁਕੇ ਨਾ, ਸਗੋਂ ਉਲਟਾ ਜ਼ਿਆਦਾ ਕਰੇ, ਤੇ ਇਸ ਦਾ ਮਤਲਬ ਸੌਂ ਗਿਆ। ਫਿਰ ਉਸ ਸੁੱਤੇ ਹੋਏ ਆਪਣੇ ਬਾਲਕ ਨੂੰ ਜਗਾਉਣ ਵਾਸਤੇ ਸਤਿਗੁਰੂ ਜੀ ਇਹੋ ਜਿਹੇ ਘੱਲੂਘਾਰੇ ਵਰਤਾਉਂਦਾ ਹੈ। ਜਦੋਂ ਕੌਮਾਂ ਜਾਗਦੀਆਂ ਉਦੋਂ ਘੱਲੂਘਾਰੇ ਨਹੀਂ ਵਰਤਦੇ, ਘੱਲੂਘਾਰੇ ਉਦੋਂ ਵਰਤਦੇ ਜਦ ਕੌਮ ਸੁੱਤੀ ਹੁੰਦੀ ਹੈ। ਘੱਲੂਘਾਰਾ ਜਗਾਉਂਦਾ ਹੈ ਕੌਮ ਨੂੰ। ਸਤਿਗੁਰ ਕਹਿੰਦੇ ਨੇ ਸਭ ਕੁਛ ਕੀਤਾ ਤੇਰਾ ਵਰਤੈ, ਕਿਆ ਹਮ ਬਾਲ ਗੋਪਾਲਾ। ਅਸੀਂ ਕੌਣ ਹੁੰਨੇ ਆ? ਬਾਲ, ਛੋਟੇ ਜਿਹੇ ਬੱਚੇ ਹਾਂ ਅਸੀਂ ਤਾਂ। ਗੋਪਾਲਾ ਪਰਮੇਸ਼ਰ ਨੂੰ ਕਿਹਾ, ਗੋ ਹੁੰਦੀ ਧਰਤੀ, ਪਾਲ ਹੁੰਦਾ ਪਾਲਣਾ। ਅਸੀਂ ਤਾਂ ਛੋਟੇ ਜਿਹੇ ਇੱਕ ਬੱਚੇ ਵਰਗੇ ਹਾਂ ਤੇ ਤੂੰ ਇਸ ਪੂਰੀ ਧਰਤੀ ਦੀ ਪਾਲਣਾ ਕਰਨ ਵਾਲਾ, ਅਸੀਂ ਕੀ ਸਮਝੀਏ ਤੇਰੀ ਵਡਿਆਈ ਤੇ ਤੇਰੇ ਭਾਣੇ ਨੂੰ। ਅੰਤ ਵਿੱਚ ਅਰਦਾਸ ਕਰਦੇ ਨੇ ਸਤਿਗੁਰੂ, ਰਾਖ ਲਿਓ ਨਾਨਕ ਜਨ ਤੁਮਰਾ, ਜਿਉ ਪਿਤਾ ਪੂਤ ਕਿਰਪਾਲਾ। ਪੰਜਵੇਂ ਸਰੀਰ ਦੇ ਵਿੱਚ ਵਰਤ ਰਹੇ ਗੁਰੂ ਅਰਜਨ ਸਾਹਿਬ ਦੇ ਨਾਮ ਹੇਠਾਂ ਵਰਤ ਰਹੇ ਕੰਨ ਗੁਰੂ ਨਾਨਕ ਸਾਹਿਬ। ਉਹ ਫਿਰ ਆਪਣੀ ਮੋਹਰ ਲਾ ਕੇ ਕਹਿੰਦੇ ਨੇ ਤੁਸੀਂ ਸਾਡੀ ਸੰਭਾਲ ਕਰੋ, ਸਾਨੂੰ ਸੰਭਾਲ ਲਓ, ਸਾਨੂੰ ਰੱਖ ਲਓ। ਨਾਨਕ ਜਨ ਤੁਮਰਾ, ਨਾਨਕ ਤਾਂ ਤੁਹਾਡਾ ਹੈ। ਜੇ ਅਸੀਂ ਫਿਰ ਤੁਹਾਡੇ ਹਾਂ ਤਾਂ ਤੁਸੀਂ ਫਿਰ ਕਿਰਪਾ ਕਰੋ, ਜਿਉਂ ਪਿਤਾ ਪੂਤ ਕਿਰਪਾਲਾ, ਮੇਰੀ ਸੰਭਾਲ ਇੱਦਾਂ ਕਰੋ ਜਿਵੇਂ ਇੱਕ ਪਿਤਾ ਆਪਣੇ ਪੁੱਤਰ ਦੀ ਸੰਭਾਲ ਕਰਦਾ ਹੈ। ਪਰਮੇਸ਼ਰ ਲਈ ਪੁੱਤਰ ਉਹੀ ਹੈ ਜੋ ਪਰਮੇਸ਼ਰ ਦੇ ਲੜ ਲੱਗਿਆ ਹੈ। ਫਿਰ ਹੀ ਸਤਿਗੁਰੂ ਸੰਭਾਲ ਵੱਲ ਵਿਸ਼ੇਸ਼ ਧਿਆਨ ਦੇਵੇਗਾ ਨਾ। ਜਦੋਂ ਸਾਡੇ ਕਰਮ ਹੀ ਮਾੜੇ ਹੋਣਗੇ, ਸਾਡੀ ਕਰਤੂਤ ਹੀ ਮਾੜੀ ਹੋਏਗੀ, ਤਾਂ ਪਰਮੇਸ਼ਰ ਸਾਨੂੰ ਸੰਭਾਲੇਗਾ ਕਿਵੇਂ? ਜਦੋਂ ਅਸੀਂ ਜ਼ਹਿਰ ਮਤਲਬ ਬਿੱਖ ਬੀਜਾਂਗੇ ਤਾਂ ਉਸ ਦਾ ਫਲ ਜ਼ਹਿਰ 'ਚ ਨਿਕਲਣਾ ਹੈ। ਸਤਿਗੁਰੂ ਅੰਮ੍ਰਿਤ ਕਿੱਥੋਂ ਦੇ ਦੇਵੇ? ਇਹ ਉਸ ਘੱਲੂਘਾਰੇ ਦੀ ਸਮਾਪਤੀ। ਫਿਰ ਹੁਕਮਨਾਮਾ ਲਿਆ ਤਾਂ ਇਹ ਸਤਿਗੁਰਾਂ ਨੇ ਹੁਕਮ ਹੁਕਮਨਾਮਾ ਦਿੱਤਾ, ਜਿਸ ਦਾ ਹੁਣ ਸੰਖੇਪ ਭਾਵ ਅਰਥ ਮੈਂ ਦੱਸਦਾ। ਇੱਥੇ ਮੈਂ ਦਾ ਭਾਵ ਇਹੀ ਹੈ ਕਿ ਜੋ ਪਰਮੇਸ਼ਰ ਦਾਸ ਨੂੰ ਦੱਸ ਰਿਹਾ, ਜਿਸ ਨੇ ਪਰਮੇਸ਼ਰ ਦੀ ਬੰਦਗੀ ਕੀਤੀ ਹੈ, ਪਰਮੇਸ਼ਰ ਨੇ ਉਸ ਦੇ ਸਾਰੇ ਕੰਮ ਕੀਤੇ, ਉਸ ਦੀਆਂ ਸਾਰੀਆਂ ਭੁੱਖਾਂ ਗਵਾਈਆਂ। ਉਹ ਇਹੋ ਜਿਹਾ ਧਨ ਦਿੰਦਾ ਉਸ ਪਰਮੇਸ਼ਰ ਨਾਲ ਜੁੜਨ ਵਾਲੇ ਨੂੰ ਕੋਈ ਕਦੇ ਖਤਮ ਨਹੀਂ ਹੁੰਦਾ।
ਪਰ ਅਸੀਂ ਉਹਨਾਂ ਲੋਕਾਂ ਦੇ ਪਿੱਛੇ ਪਿੱਛੇ ਤੁਰੇ ਫਿਰਦੇ ਹਾਂ, ਉਹਨਾਂ ਦੀ ਜਾਚਨਾ ਕਰਦੇ ਹਾਂ, ਉਹਨਾਂ ਦੀ ਆਰਾਧਨਾ ਕਰਦੇ ਹਾਂ ਜੋ ਵੱਡੇ ਵਡੇਰੇ ਦਿਸਦੇ ਨੇ ਵੀ ਸਾਨੂੰ ਆਹ ਸਾਡੇ ਅਨੰਦਪੁਰ ਦਾ ਮਤਾ ਹੈ, ਇਸ ਦੀ ਸਾਨੂੰ ਪੂਰਤੀ ਕਰਾ ਦਿਓ ਜੀ। ਸਤਿਗੁਰ ਕਹਿੰਦੇ ਇਹਨਾਂ ਨੇ ਤਾਂ ਖੁਦ ਖਾਕ 'ਚ ਰਲ ਜਾਣਾ ਇਕੱਤੀ ਅਕਤੂਬਰ ਵਾਲੇ ਦਿਨ, ਤਾਂ ਤੁਸੀਂ ਕਿਹਦੇ ਕੋਲ ਮੰਗਣ ਲੱਗੇ ਜੇ? ਸੋ ਪਰਮੇਸ਼ਰ ਨੇ ਅਖੀਰ 'ਚ ਗੱਲ ਨਿਬੇੜੀ ਸਤਿਗੁਰਾਂ ਨੇ, ਸਮੁੱਚੀ ਕੌਮ ਗੁਰੂ ਗ੍ਰੰਥ ਸਾਹਿਬ ਜੀ ਦਾ ਲੜ ਫੜੇ। ਅਸੀਂ ਲੜ ਨਹੀਂ ਫੜਿਆ ਤਾਂ ਹੁਣ ਆਹ ਬੇਅਦਬੀਆਂ ਹਮਲੇ ਫਿਰ ਤਾਂ ਹੀ ਸ਼ੁਰੂ ਹੋਏ ਨਾ। ਉਸ ਘੱਲੂਘਾਰੇ ਵਿੱਚੋਂ ਜੋ ਸਾਨੂੰ ਗੁਰੂ ਨੇ ਹੁਕਮ ਦਿੱਤਾ ਸੀ ਫਿਰ ਨਹੀਂ ਮੰਨਿਆ। ਸਾਡੀ ਫਿਰ ਕਤਲਾਮ ਹੋਈ, ਸਾਡੇ ਫਿਰ ਝੂਠੇ ਮੁਕਾਬਲੇ ਬਣੇ, ਸਾਨੂੰ ਫਿਰ ਨਸ਼ਿਆਂ ਤੇ ਲਾਇਆ ਗਿਆ, ਸਾਨੂੰ ਫਿਰ ਜੇਲ੍ਹਾਂ 'ਚ ਸੁੱਟਿਆ ਗਿਆ। ਅਸੀਂ ਆਜ਼ਾਦੀ ਦੀ ਗੱਲ ਨਹੀਂ ਕੀਤੀ, ਸਾਨੂੰ ਅਸੀਂ ਗੁਲਾਮ ਰੱਖਣ ਵਾਲੇ ਲੀਡਰਾਂ ਨੂੰ ਆਪਣੇ ਲੀਡਰ ਬਣਾਇਆ। ਅਸੀਂ ਲਗਾਤਾਰ ਤੀਹ ਸਾਲ ਬਾਦਲ ਦੀ ਝੋਲੀ ਚੁੱਕੀ, ਜਿਹੜਾ ਹਮਲੇ ਦੇ ਵਿੱਚ ਖੁਦ ਸ਼ਾਮਲ ਸੀ। ਅਸੀਂ ਜਾ ਜਾ ਕੇ ਚੌਂਕੜੀਆਂ ਮਾਰ-ਮਾਰ ਫਿਰ ਉਸ ਖੇਮੇ, ਕਾਂਗਰਸ ਦੇ ਖੇਮੇ ਵਿੱਚ ਬੈਠੇ ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਦੇ ਹੁਕਮ ਦਿੱਤੇ ਸਨ। ਉਹ ਸਿੱਖੀ ਕਿੱਥੇ ਹੈ? ਸਿਰਾਂ ਤੇ ਪੱਗਾਂ, ਨਾਮ ਪਿੱਛੇ ਸਿੰਘ, ਤੇ ਪਾਰਟੀ ਕਿਹੜੀ 'ਚ ਬੈਠੇ ਜੇ? ਕਾਂਗਰਸ ਦੀ 'ਚ ਡੁੱਬ ਕੇ ਮਰ ਜਾਣਾ ਚਾਹੀਦਾ ਸਿੱਖਾਂ ਨੂੰ। ਅੱਜ ਦੇ ਹਾਲਾਤ ਕਿਉਂ ਬਣੇ ਨੇ? ਢਾਈ ਹਜ਼ਾਰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸੜ ਕੇ ਸੁਆਹ ਹੋਇਆ ਉਸ ਹਮਲੇ ਦੇ ਵਿੱਚ। ਅਸੀਂ ਜਾ ਕੇ ਉਸ ਇੰਦਰਾ ਦੀ ਪਾਰਟੀ ਦੀ ਕੱਛ ਵਿੱਚ ਜਾ ਕੇ ਫੇਰ ਵੜ ਗਏ। ਭਾਵੇਂ ਉਹ ਕੋਈ ਖਹਿਰਾ ਹੋਵੇ, ਚਾਹੇ ਉਹ ਕੋਈ ਅਮਰਿੰਦਰ ਹੋਵੇ, ਚਾਹੇ ਉਹ ਕੋਈ ਬੇਅੰਤਾ ਹੋਵੇ, ਕੋਈ ਵੀ ਹੋਵੇ, ਮਤਲਬ ਜਿੰਨੇ ਅੱਜ ਵੀ ਪੱਗਾਂ ਤੇ ਬੰਨ੍ਹ ਕੇ ਸਿਰ 'ਚ ਉਹਨਾਂ ਦੀ ਪਾਰਟੀ 'ਚ ਬੈਠੇ ਆ ਨਾ, ਮੇਰੀ ਜ਼ਮੀਰ ਕਹਿੰਦੀ ਹੈ ਕਿ ਇਹਨਾਂ ਨੂੰ ਬਿਹਤਰ ਸੀ ਇਹਨਾਂ ਦੀ ਪਾਰਟੀ 'ਚ ਜਾਣ ਤੋਂ ਕਿ ਇਹ ਕਿਸੇ ਦਰਿਆ ਦੇ ਵਿੱਚ ਛਾਲ ਮਾਰ ਕੇ ਤੇ ਕਹਾਣੀ ਖਤਮ ਕਰ ਲੈਂਦੇ। ਜਿਨ੍ਹਾਂ ਨੂੰ ਕੌਮ ਦੀ ਹੋਈ ਬੇਪਤੀ, ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਕੀਤੀ ਗਈ ਬੇਪਤੀ ਨਾਲੋਂ ਵੱਧ ਪਿਆਰਾ ਸਟੇਟਸ ਸੀ, ਵੱਧ ਪਿਆਰਾ ਆਪਣਾ ਪਰਿਵਾਰ ਸੀ, ਵੱਧ ਪਿਆਰਾ ਆਪਣੀਆਂ ਆਪਣੀਆਂ ਲੋੜਾਂ ਸਨ, ਆਪਣੀਆਂ ਬੈਂਕਾਂ, ਆਪਣੀਆਂ ਜਾਇਦਾਦਾਂ ਜ਼ਰੂਰੀ ਸਨ ਕਿ ਕਿਸੇ ਤਰ੍ਹਾਂ ਵੱਧ ਜਾਣ ਉਸ ਪਾਰਟੀ 'ਚ ਬਹਿ ਕੇ। ਅਸੀਂ ਕਾਂਗਰਸ 'ਚ ਬੈਠੇ, ਅਸੀਂ ਭਾਜਪਾ 'ਚ ਬੈਠੇ, ਸਥਿਤੀ ਅੱਜ ਇੱਥੇ ਆ ਗਈ ਹੈ। ਤੇ ਹੁਣ ਵੀ ਚੀਕਾਂ ਮਾਰਨ ਦੀ ਲੋੜ ਨਹੀਂ ਆ। ਲੋੜ ਹੈ ਨਿੱਠ ਕੇ ਖੱਬੇ ਜਾਂ ਸੱਜੇ ਬਾਬਾ ਦੀਪ ਸਿੰਘ ਵਾਲੀ ਖੰਡੇ ਦੀ ਲਕੀਰ ਜਿਹੜੀ ਉੱਨੀ ਸੌ ਪਚਾਸੀ ਦੇ ਵਿੱਚ ਸਿੰਘਾਂ ਨੇ ਖਿੱਚੀ ਸੀ, khalistan, ਇਸ ਵਾਲੇ ਪਾਸੇ ਆ ਜਾਓ। ਜੇ ਅਜੇ ਵੀ ਵੀਹ ਸੌ ਸਤਾਈ ਦੀਆਂ ਚੋਣਾਂ, ਵੀਹ ਸੌ ਉਨੱਤੀ ਦੀਆਂ ਚੋਣਾਂ ਦੀ ਖੇਸਵਾ ਤੁਹਾਂ ਖਾਣੀ ਹੈ ਤਾਂ ਚੇਤਾ ਰੱਖਿਓ ਸਿਰ ਵਿੱਚ ਫਿਰ ਖੇਸਵਾ ਹੀ ਪੈਣੀ ਹੈ। ਸ਼ਬਦ ਮੇਰੇ ਬੇਸ਼ੱਕ ਤੱਤੇ ਨੇ, ਪਰ ਮੇਰੀ ਮਜਬੂਰੀ ਹੈ, ਮੇਰਾ ਗੁਰੂ ਕਹਿ ਰਿਹਾ ਕਿ ਬੋਲ। ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਇਸੀ ਸੱਚ ਕੀ ਬੇਲਾ। ਜਦੋਂ ਸੱਚੀ ਗੱਲ ਕਹਿਣ ਦਾ ਵੇਲਾ ਹੋਵੇ ਉਦੋਂ ਸੱਚ ਹੀ ਬੋਲਣਾ ਚਾਹੀਦਾ। ਚਾਪਲੂਸੀਆਂ ਕਰਨਾ ਧਰਮ ਨਹੀਂ ਹੈ ਕਿਸੇ ਵੀ ਸਿੱਖ ਦਾ। ਸਿੱਖਾਂ ਦੇ ਲੀਡਰ ਬਣੇ ਫਿਰਦੇ, ਸਿਰਾਂ ਤੇ ਪੱਗਾਂ, ਨਾਮ ਪਿੱਛੇ ਸਿੰਘ, ਉਹ ਨਖਿੱਧ ਲੋਕੋ, ਤੁਹਾਨੂੰ ਕੌਮ ਦੀ ਏਡੀ ਵੱਡੀ ਬੇਪਤੀ ਨੇ ਤੁਹਾਡੇ ਸੀਨਿਆਂ ਦੇ ਵਿੱਚ ਛੇਕ ਨਹੀਂ ਕੀਤਾ ਤਾਂ ਨਿਰਲੱਜੋ ਤੁਸੀਂ ਮਰ ਚੁੱਕੇ ਹੋ। ਬਾਬਾ ਜਰਨੈਲ ਸਿੰਘ ਨੇ ਤਾਂ ਹੀ ਤਾਂ ਕਿਹਾ ਸੀ, ਜ਼ਮੀਰ ਦਾ ਮਰ ਜਾਣਾ ਯਕੀਨਨ ਮੌਤ ਹੈ। ਉਸ ਯੋਧੇ ਨੇ ਆਪਣੇ ਸਰੀਰ ਨੂੰ ਟਿੱਚ ਕਰਕੇ ਜਾਣਿਆ, ਉਸ ਨੇ ਸਰੀਰ ਕੌਮ ਤੋਂ ਵਾਰ ਦਿੱਤਾ ਪਰ ਆਪਣੀ ਜ਼ਮੀਰ ਨਾਲ ਸਮਝੌਤਾ ਨਹੀਂ ਕੀਤਾ। ਅੱਜ ਉਸੇ ਦੀਆਂ ਫੋਟੋਆਂ ਦੇ ਉੱਤੋਂ ਅੱਜ ਵੀ ਦਿੱਲੀ ਡਰਦੀ ਹੈ, ਫੋਟੋਆਂ ਤੋਂ ਵੀ ਇਕਤਾਲੀ ਸਾਲ ਬਾਅਦ ਡਰ ਰਹੀ ਹੈ। ਇਹੋ ਹੀ ਸੱਚ ਅਤੇ ਬੰਦਗੀ ਦੀ ਕੀਮਤ ਅਤੇ ਮੁੱਲ ਅਤੇ ਗੁਰੂ ਦੀ ਤਾਕਤ ਹੈ। ਜਿਹੜਾ ਹੁਕਮਨਾਮਾ ਅੱਜ ਤੋਂ ਇਕਤਾਲੀ ਸਾਲ ਪਹਿਲਾਂ ਦਿੱਤਾ ਸੀ, ਉਹੀ ਹੁਕਮਨਾਮਾ ਅੱਜ ਸਾਡੇ ਉੱਤੇ ਲਾਗੂ ਹੁੰਦਾ ਕਿ ਅਸੀਂ ਇਸ ਨੂੰ ਫੋਲੋ ਕਰੀਏ, ਇਸ ਵਿੱਚ ਕਹੀਆਂ ਹੋਈਆਂ ਗੱਲਾਂ ਉੱਤੇ ਅਮਲ ਕਰੀਏ। ਜਿਨ੍ਹਾਂ ਵੱਡੇ ਵੱਡੇ ਹੁਕਮਰਾਨਾਂ ਨੇ ਖੁਦ ਆਪ ਕਿਸੇ ਖਾਕ ਵਿੱਚ, ਮਿੱਟੀ ਵਿੱਚ ਰੁਲ ਜਾਣਾ, ਉਹਨਾਂ ਅੱਗੇ ਬਾਟੀ ਫੜ ਕੇ ਮੰਗਤੇ ਬਣ ਬਣ ਕੇ ਤੇ ਮੰਗਾਂ ਮੰਗ ਮੰਗ ਕੇ ਮੰਗਣ ਵੱਲ ਨਾ ਤੁਰੇ ਰਹੀਏ।
ਕੌਮ ਦੀ ਸੋਵਰੈਨਿਟੀ ਤੁਹਾਡਾ ਹੱਕ ਹੈ, ਸਾਡਾ ਹੱਕ ਹੈ, ਇਹ Punjab ਸਾਡਾ ਹੈ, ਅਸੀਂ ਇੱਥੇ ਜੰਮੇ ਹਾਂ, ਪਰਮੇਸ਼ਰ ਨੇ ਸਾਨੂੰ ਹੱਕ ਦਿੱਤਾ। ਉਹ ਜੇ ਅਸੀਂ ਕਿਤੇ ਯੂਪੀ ਬਿਹਾਰ 'ਚ ਜੰਮੇ ਹੁੰਦੇ ਤਾਂ ਸਾਡਾ ਇਸ Punjab ਦੇ ਉੱਤੇ ਕੀ ਹੱਕ ਹੋਣਾ ਸੀ? ਫਿਰ ਸਾਡਾ ਹੱਕ ਉੱਧਰ ਹੋਣਾ ਸੀ। ਸੋ ਇਹ ਰਾਖਵਾਂ ਹੱਕ ਪਰਮੇਸ਼ਰ ਹੀ ਕਰਦਾ ਹੈ ਕਿ ਕਿਸ ਵਿਅਕਤੀ ਨੂੰ ਕਿਸ ਧਰਤੀ ਦੇ ਉੱਤੇ ਜਨਮ ਦਿੱਤਾ ਹੈ। ਸਮਾਪਤੀ ਵੱਲ ਵੱਧਦਾ ਹੋਇਆ ਗੱਲ ਦਾ ਨਿਚੋੜ ਆਪ ਜੀ ਦੇ ਸਨਮੁਖ ਕਰਾਂ, ਉਹ ਵੀ ਗੁਰੂ ਸਾਹਿਬ ਨੇ ਦਿੱਤੇ ਹੋਏ ਹੁਕਮਨਾਮੇ ਦੇ ਮੁਤਾਬਕ। ਸੜਕਾਂ ਦੇ ਉੱਤੇ ਸਰਕਾਰੀ ਧੱਕੇ ਖਾਣ ਦਾ ਜਿਹੜਾ ਆਨੰਦ ਲੈ ਰਹੇ ਨਾ ਆਪਣੇ ਕਿਸਾਨ ਯੂਨੀਅਨ ਵਾਲੇ, ਜੇ ਤੁਹਾਡੀ ਜ਼ਮੀਰ ਅਜੇ ਨਹੀਂ ਮਰੀ, ਜੇ ਤੁਹਾਡੀ ਜ਼ਮੀਰ ਅਜੇ ਜਿਉਂਦੀ ਹੈ, ਤਾਂ ਠੋਕ ਕੇ khalistan ਦਾ ਨਾਅਰਾ ਲਾਓ। ਭਾਰਤ ਸਰਕਾਰ ਕੋਲ ਮੰਗ ਰੱਖੋ ਕਿ ਉਹ Punjab ਦੇ ਵਿੱਚ ਰੈਫਰੈਂਡਮ ਕਰਵਾਵੇ, ਸਰਕਾਰੀ ਰੈਫਰੈਂਡਮ ਕਰਵਾਵੇ। ਇਹੋ ਸੁਨੇਹਾ ਸਭ ਜਥੇਬੰਦੀਆਂ ਨੂੰ ਹੈ, ਇਹੋ ਸੁਨੇਹਾ ਸਭ ਦਲਾਂ ਨੂੰ ਹੈ, ਅਕਾਲੀਆਂ ਨੂੰ ਹੈ, ਕਾਂਗਰਸੀਆਂ ਨੂੰ ਹੈ, ਜਿਨ੍ਹਾਂ ਦੇ ਨਾਮ ਪਿੱਛੇ ਸਿੰਘ ਹੈ। ਆਪਣੀ ਸਿੱਖ ਸੋਵਰੈਨਿਟੀ ਦੀ ਬਹਾਲੀ ਲਈ, ਆਪਣੇ ਖੁੱਸੇ ਹੋਏ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੀ ਮੁੜ ਬਹਾਲੀ ਲਈ ਮੰਗਤਿਆਂ ਵਾਲੀਆਂ ਹਰਕਤਾਂ ਛੱਡ ਕੇ ਸਿੱਖ ਹੋਣ ਦਾ ਸਬੂਤ ਦਈਏ। ਇਹ ਵੀ ਮੰਗ ਨਹੀਂ, ਆਪ ਨੂੰ ਹੱਕ ਚਿਤਾਰੋ ਕਿ ਭਾਰਤ ਰੈਫਰੈਂਡਮ ਕਰਾਵੇ, ਇਹ ਸਾਡਾ ਹੱਕ ਹੈ। ਲੋਕ ਤੇਰੇ ਨਾਲ ਰਹਿਣਾ ਚਾਹੁੰਦੇ ਨੇ ਕਿ ਵੱਖਰਾ ਰਹਿਣਾ ਚਾਹੁੰਦੇ ਨੇ? Punjab ਦੇ ਵਿੱਚ ਪਵਾ ਸ਼ਾਂਤਮਈ ਵੋਟਾਂ, ਅੱਤਵਾਦੀ ਅੱਤਵਾਦੀ, ਉਗਰਵਾਦੀ, ਆਤੰਕੀ, ਹੁਣ ਨਵਾਂ ਨਾਂ ਕੱਢ ਲਿਆ ਅਖੇ ਗੈਂਗਸਟਰ। ਆ ਗੈਂਗਸਟਰ, ਤੇਰੇ ਇਹਦੇ ਦਿੱਤੇ ਹੋਏ ਨਾਵਾਂ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ Punjab ਨੂੰ। ਇਹ ਗੱਲ ਠੋਕ ਵਜਾ ਕੇ ਸਿੱਖਾਂ ਦੇ ਨੁਮਾਇੰਦੇ, ਸਿੱਖਾਂ ਸਿੱਖਾਂ ਦੀ ਗੱਲ ਕਰਨ ਵਾਲੇ, Punjab ਦੀ ਗੱਲ ਕਰਨ ਵਾਲੇ, ਇਹ ਭਾਰਤ ਸਰਕਾਰ ਦੀ ਦਿੱਲੀ ਦੇ ਬਰੂਹਾਂ ਤੇ ਬਹਿ ਕੇ ਜਾ ਕੇ ਲਲਕਾਰੇ ਮਾਰ ਕੇ ਕਹਿਣ ਕਿ ਰੈਫਰੈਂਡਮ ਕਰਵਾ ਤੇ ਗੱਲ ਕਿਸੇ ਪਾਸੇ ਲਾ। ਇਸ ਦਾ ਨਤੀਜਾ ਕੋਈ ਵੀ ਨਿਕਲੇ, ਨਤੀਜਿਆਂ ਤੋਂ ਨਹੀਂ ਕਦੇ ਡਰਨ ਦੀ ਲੋੜ ਹੁੰਦੀ। ਲੜਨ ਦੇ ਨਤੀਜੇ ਇੰਨੇ ਮਾੜੇ ਨਹੀਂ ਹੁੰਦੇ, ਜਿਹੜਾ ਕਿਸੇ ਕੋਲੋਂ ਡਰ ਕੇ ਰਹਿਣ ਦੇ ਨਤੀਜੇ ਮਾੜੇ ਨਿਕਲਦੇ ਨੇ, ਉਹ ਨਿਕਲ ਵੀ ਰਹੇ ਨੇ। ਕੋਈ ਵੀ ਸਾਡੀ ਕੌਮ ਦਾ ਬੰਦਾ ਆਉਣ ਵਾਲੀਆਂ ਕੋਈ ਵੋਟਾਂ ਦੇ ਵਿੱਚ ਕੋਈ ਕਿਸੇ ਨੂੰ ਵੋਟ ਨਾ ਜੇ ਪਾਇਓ। ਪਹਿਲਾਂ ਦੱਸ ਦਿਓ, ਅਸੀਂ ਤਾਂ ਵੋਟਾਂ ਪਾਉਣੀਆਂ ਨਹੀਂ ਭਾਈ, ਅਸੀਂ ਵੋਟ ਉਦਣ ਪਾਵਾਂਗੇ ਜਿੱਦਣ Punjab ਦੇ ਵਿੱਚ khalistan ਦਾ ਰੈਫਰੈਂਡਮ ਹੋਊਗਾ, ਉਹਨੂੰ ਵੋਟ ਪਾਵਾਂਗੇ ਵੀ ਅਸੀਂ ਯੈਸ ਜਾਂ ਨੋ। ਇੱਥੇ ਹੀ ਆਪਣੇ ਸਮਾਪਤੀ ਕਰਦਾ। ਆਪਣਾ ਖਿਆਲ ਰੱਖਿਓ, ਵਾਹਿਗੁਰੂ ਆਪ ਜੀ ਦੇ ਅੰਗ ਸੰਗ ਰਹਿਣ, ਜਿੱਥੇ ਰਹੋ ਚੜ੍ਹਦੀ ਕਲਾ 'ਚ ਰਹੋ। ਕੱਲ੍ਹ ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਦੇ ਨਾਲ khalistan ਦੇ ਚੜ੍ਹਦੇ ਹੋਏ ਨਵੇਂ ਸੂਰਜ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।